ਹਾਂਜੀ, ਕੌਣ ਭੇਦ ਪਾਊ ਤੇਰਾ ਜੋ ਕਰੇ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਾਲ ਪੁਰਖ ਨੇ ਇਸ ਕਾਇਨਾਤ ਨੂੰ ਜਿੰਨਾ ਖੂਬਸੂਰਤ ਬਣਾਇਆ, ਉਸ ਤੋਂ ਵੱਧ ਰਹੱਸਮਈ ਬਣਾਇਆ। 3I Atlas ਹਲੇ ਤੱਕ ਵੀ ਇੱਕ ਰਹੱਸ ਬਣਿਆ ਹੋਇਆ ਦੁਨੀਆ ਦੇ ਲਈ। ਇਹਦੇ ਬਾਰੇ ਕਾਫੀ ਕੁਝ ਬੋਲਿਆ ਗਿਆ, ਹਾਲੇ ਤੱਕ ਵੀ ਇਹਦੇ ਉੱਤੇ ਰਿਸਰਚ ਚੱਲਦੀ ਆ। ਇੱਕ ਐਸਾ ਹਵਾਈ ਯੰਤਰ, ਇੱਕ ਐਸਾ UFO, ਇੱਕ ਐਸਾ ਏਲੀਅਨ ਸਪੇਸ ਸ਼ਿਪ ਜਿਹਦੇ ਚੱਲਣ ਦਾ ਢੰਗ ਤਰੀਕਾ, ਜਿਹਦਾ ਰੰਗ ਰੂਪ, ਜਿਹਦੇ ਵਿੱਚੋਂ ਨਿਕਲਣ ਵਾਲੀਆਂ ਰੋਸ਼ਨੀਆਂ, ਜਿਹਦੇ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਇਹ ਸਿੱਧ ਕਰਦੀਆਂ ਨੇ ਕਿ ਉਹ ਕੋਈ ਆਮ ਉਲਕਾ ਪਿੰਡ ਨਹੀਂ ਹੈਗਾ, ਉਹ ਕੋਈ ਖਾਸ ਮਿਸ਼ਨ ਤੇ ਨਿਕਲਿਆ ਹੋਇਆ ਕਿਸੇ ਬਾਹਰੀ ਦੁਨੀਆ ਦਾ ਕੋਈ ਹਵਾਈ ਯੰਤਰ ਆ, ਜਿਹਨੂੰ ਆਪਾਂ UFO ਕਹਿ ਦਿੰਦੇ ਹਾਂ, ਏਲੀਅਨ ਦਾ ਸਪੇਸਸ਼ਿਪ ਕਹਿ ਦਿੰਦੇ ਹਾਂ। ਇੰਜ ਲੱਗਦਾ ਕਿਸੇ ਬਾਹਰੀ ਦੁਨੀਆ ਦਾ ਕੋਈ ਹਵਾਈ ਯੰਤਰ ਕਿਸੇ ਖੋਜ ਦੇ ਉੱਤੇ ਨਿਕਲਿਆ ਹੋਇਆ, ਕਿਉਂਕਿ ਸੂਰਜ ਦੇ ਪਿੱਛੇ ਦੀ ਜਦੋਂ ਇਹ ਲੰਘਦਾ ਤਾਂ ਇਹਦੀ ਗਤੀ ਆ ਜਿਹੜੀ ਉਹ ਬੜੀ ਰਹੱਸਮਈ ਤਰੀਕੇ ਦੇ ਨਾਲ ਵੱਧ ਜਾਂਦੀ ਆ। ਇਹਦਾ ਰੰਗ ਰੂਪ, ਇਹਦਾ ਰੰਗ ਢੰਗ ਸਾਰਾ ਕੁਝ ਬਦਲ ਜਾਂਦਾ। ਸੋ ਇਹ ਹੋਰ ਵੀ ਜ਼ਿਆਦਾ ਇੱਕ ਰਹੱਸ ਬਣ ਜਾਂਦਾ ਇਹਦੇ ਬਾਰੇ, ਕਿਉਂਕਿ ਇਸ ਸਮੇਂ ਪੂਰੀ ਦੁਨੀਆ ਦੀਆਂ ਸਪੇਸ ਏਜੰਸੀਆਂ ਉਹਨਾਂ ਨੇ ਸਾਰਿਆਂ ਨੇ ਇਹਦੇ ਉੱਤੇ ਨਜ਼ਰ ਰੱਖੀ ਹੋਈ ਆ। ਪਰ ਕਿਤੇ ਨਾ ਕਿਤੇ ਇਹ ਗੱਲਾਂ ਸੱਚ ਹੁੰਦੀਆਂ ਨੇ, ਜਿਵੇਂ ਅਨੂਨਾਕੀ ਦੇ ਬਾਰੇ ਪਹਿਲਾਂ ਗੱਲਬਾਤ ਹੁੰਦੀ ਸੀ ਕਿ ਕੋਈ ਅਨੂਨਾਕੀ ਸੀ ਜਿਹੜੇ ਧਰਤੀ ਦੇ ਉੱਤੇ ਉਤਰੇ ਸੀ, ਕਿਉਂਕਿ ਮੈਸੋਪੋਟੇਮੀਆ ਦੇ ਏਰੀਏ ਦੇ ਵਿੱਚ, ਪੀਰੂ ਦੇ ਵਿੱਚ ਜੋ ਕੁਝ ਵੀ ਖੋਜ ਦੇ ਦੌਰਾਨ ਹਲੇ ਤੱਕ ਲੱਭਦਾ, ਉਹ ਸਾਰਾ ਕੁਝ ਇੱਕ ਰਹੱਸ ਬਣਿਆ ਹੋਇਆ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ, ਜਾਂ ਕਿਹਾ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕਿ ਪਤਾ ਹੀ ਨਹੀਂ ਕਿੰਨੇ ਕੁ ਸੂਰਜ, ਚੰਦਰਮਾ, ਕਿੰਨੇ ਕੁ ਮੰਡਲ ਦੇਸ਼ ਨੇ, ਕਿੰਨੇ ਕੁ ਦੁਨੀਆ ਦੇ ਵਿੱਚ ਹੋਰ ਥਾਂ ਦੇ ਉੱਤੇ ਜ਼ਿੰਦਗੀ ਜਾਂ ਜੀਵਨ ਹੋ ਸਕਦਾ। ਸੋ ਇਹ ਪ੍ਰਤੱਖ ਸਾਡੇ ਸਾਹਮਣੇ ਨੇ। ਇੱਦਾਂ ਦੀ ਚੀਜ਼ ਦਾ ਇਸ ਸਮੇਂ ਸਾਹਮਣੇ ਆਉਣਾ ਇਹ ਸਿੱਧ ਕਰਦਾ ਕਿ ਕਿਸੇ ਹੋਰ ਥਾਂ ਦੇ ਉੱਤੇ ਕੋਈ ਜੀਵਨ, ਕੋਈ ਜ਼ਿੰਦਗੀ ਹੈ ਜਿਹਦੇ ਬਾਰੇ ਹਾਲੇ ਅਸੀਂ ਪੂਰਾ ਨਹੀਂ ਜਾਣਦੇ। ਤੇ ਇੱਦਾਂ ਦੀਆਂ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਤੁਸੀਂ ਸਮਝਿਆ ਕਰੋ ਕਿ ਸਾਡਾ ਅਕਾਲ ਪੁਰਖ ਵਾਹਿਗੁਰੂ ਕਿੰਨਾ ਵੱਡਾ, ਜਿਹਦੇ ਨਾਲ ਅਸੀਂ ਜੁੜਨ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਜਿਹਦਾ ਨਾਮ ਸਿਮਰਨ ਕਰਨਾ। ਥੋੜ੍ਹੇ ਸਮੇਂ ਪਹਿਲਾਂ ਨਾਸਾ ਨੇ ਇੱਕ ਕਾਨਫਰੰਸ ਕਰਕੇ ਦੱਸਿਆ ਕਿ ਉਹਨਾਂ ਨੂੰ ਮਾਰਸ, ਮੰਗਲ ਗ੍ਰਹਿ ਦੇ ਉੱਤੇ ਜ਼ਿੰਦਗੀ ਦੇ ਸਬੂਤ ਮਿਲੇ ਨੇ। ਆ ਕਲਿੱਪ ਸੁਣਦੇ ਹਾਂ ਪਹਿਲਾਂ।
After a year of review, so this very well could be the clearest sign of life that we've ever found on Mars.
ਇਹ ਤੋਂ ਬਾਅਦ ਨਾਲ ਹੀ ਇੱਕ ਸੈਟੇਲਾਈਟ ਵੀਡੀਓ ਆਉਂਦੀ ਹੈ, ਜਿਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਇੱਕ UFO ਟੱਕਰ ਮਾਰਦਾ ਇੱਕ ਮਿਜ਼ਾਈਲ ਦੇ ਵਿੱਚ, ਤੇ ਉਹ UFO ਦਾ ਕੁਛ ਨਹੀਂ ਹੁੰਦਾ, ਪਰ ਉਹ ਮਿਜ਼ਾਈਲ ਆ ਜਿਹੜੀ ਉਹ ਰਾਹ ਦੇ ਵਿੱਚ ਹੀ ਫਟ ਜਾਂਦੀ ਆ। ਇੱਕ UFO ਦਾ ਮਿਜ਼ਾਈਲ ਨੂੰ ਖਤਮ ਕਰਕੇ ਬਿਨਾਂ ਕਿਸੇ ਨੁਕਸਾਨ ਤੋਂ ਅੱਗੇ ਲੰਘਣਾ, 3I Atlas ਤੇ ਮੰਗਲ ਗ੍ਰਹਿ ਦੇ ਉੱਤੇ ਜੀਵਨ ਦੇ ਸਬੂਤ ਮਿਲਣ ਦਾ ਦਾਅਵਾ ਕਰਨਾ ਨਾਸਾ ਦਾ ਇਸ ਗੱਲ ਵੱਲ ਇਸ਼ਾਰਾ ਕਰਦਾ ਕਿ ਦੁਨੀਆ ਦੇ ਉੱਤੇ ਅਸੀਂ ਇਕੱਲੇ ਨਹੀਂ, ਸਾਡੇ ਤੋਂ ਬਿਨਾਂ ਵੀ ਇਸ ਕਾਇਨਾਤ ਦੇ ਵਿੱਚ ਹੋਰ ਬਹੁਤ ਕੁਛ ਆ। ਇਹ ਜਿਹੜੀ ਪਿੱਛੇ ਵੀਡੀਓ ਚੱਲਦੀ ਆ, ਇਹ 2003 ਦੇ ਵਿੱਚ ਇੱਕ ਦੂਰਬੀਨ ਰਾਹੀਂ ਅਸਮਾਨ ਨੂੰ ਰਿਕਾਰਡ ਕੀਤਾ ਗਿਆ 10 ਘੰਟੇ ਵਾਸਤੇ। ਤਾਂ 10 ਘੰਟੇ ਦੇ ਵਿੱਚ ਅਸਮਾਨ ਦੇ ਇੱਕ ਛੋਟੇ ਜਿਹੇ ਹਿੱਸੇ ਦੇ ਵਿੱਚ ਇੰਨੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਅੱਗੇ ਨੂੰ ਜਾ ਰਹੀਆਂ ਨੇ, ਗਤੀਸ਼ੀਲ ਨੇ, ਉਹ ਰਿਕਾਰਡ ਹੋਈਆਂ। ਤੇ ਇਹ ਨਾ ਕੋਈ ਤਾਰੇ ਆ ਤੇ ਨਾ ਹੀ ਇਹ ਸੈਟੇਲਾਈਟ ਆ, ਇਹ ਇੱਕ ਇਕੱਠ ਆ ਉੱਡਣ ਵਾਲੀਆਂ ਐਸੀਆਂ ਚੀਜ਼ਾਂ ਦਾ ਜਿਨ੍ਹਾਂ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸੋ ਐਸਾ ਬਹੁਤ ਕੁਛ ਆ। ਇਹ ਹਲੇ ਇੱਕ 10 ਘੰਟੇ ਦੀ ਰਿਕਾਰਡਿੰਗ ਦੇ ਵਿੱਚ ਥੋੜ੍ਹੇ ਜਿਹੇ ਹਿੱਸੇ ਨੂੰ ਰਿਕਾਰਡ ਕੀਤਾ ਗਿਆ ਤਾਂ ਇੰਨਾ ਕੁਛ ਸਾਹਮਣੇ ਆਇਆ, ਤਾਂ ਹੋਰ ਹਜੇ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੋਣਾ ਜਿਹੜਾ ਸਾਡੇ ਆਲੇ ਦੁਆਲੇ ਹਰ ਸਮੇਂ ਰਹਿੰਦਾ। ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਦੇਸ਼ਾਂ ਦੇ, ਅਲੱਗ-ਅਲੱਗ ਭਾਸ਼ਾ ਦੇ ਐਸੇ ਬਹੁਤ ਸਾਰੇ ਧਾਰਮਿਕ ਗ੍ਰੰਥ ਨੇ ਜਿਨ੍ਹਾਂ ਦੇ ਵਿੱਚ ਕਿਸੇ ਸਮੇਂ ਇੱਕ ਐਸੇ ਯੁੱਧ ਦਾ ਵਰਣਨ ਆ ਜਿਹੜਾ ਇਨਸਾਨਾਂ ਤੋਂ ਇਲਾਵਾ ਦੇਵਤਿਆਂ ਤੇ ਦੈਂਤਾਂ ਦੇ ਵਿੱਚ ਜਾਂ ਫਰਿਸ਼ਤਿਆਂ ਤੇ ਜਿੰਨਾਤ ਦੇ ਵਿੱਚ ਜਾਂ ਫਿਰ ਐਸੀ ਮਖਲੂਕ ਦਾ ਦੂਸਰੀ ਮਖਲੂਕ ਦੇ ਨਾਲ ਸੀ ਜੋ ਇਸ ਧਰਤੀ ਦੀ ਨਹੀਂ ਸੀ, ਜਿਨ੍ਹਾਂ ਦੇ ਹਥਿਆਰ ਇੰਨੇ ਕੁ ਖਤਰਨਾਕ ਸੀ ਕਿ ਉਹ ਜਦੋਂ ਚੱਲਦੇ ਸੀ ਤਾਂ ਬਿਜਲੀਆਂ ਲਸ਼ਕਣੀਆਂ ਸ਼ੁਰੂ ਹੋ ਜਾਂਦੀਆਂ ਸੀ। ਇਹਦੇ ਬਾਰੇ ਤੁਸੀਂ ਭਾਈ ਸੁਰਿੰਦਰ ਸਿੰਘ ਸਮਰਾਟ ਜੀ ਦੀ ਇੱਕ ਕਥਾ ਹੈਗੀ ਆ ਸਰਬਲੋ ਗ੍ਰੰਥ ਏਲੀਅਨ ਦੇ ਬਾਰੇ, ਉਹ ਕਥਾ ਜ਼ਰੂਰ ਸੁਣਿਓ। ਉਹਦੇ ਵਿੱਚ ਵੀ ਇਸ ਲੜਾਈ ਦਾ ਵਰਣਨ ਕੀਤਾ ਹੋਇਆ ਭਾਈ ਸਾਹਿਬ ਨੇ। 2003 ਦੇ ਵਿੱਚ ਬਰਲ ਸਮਿਥ ਨਾਮ ਦੀ ਇਹ ਜਿਹੜੀ ਦੂਰਬੀਨ ਤੁਸੀਂ ਦੇਖਦੇ ਹੋ, ਇਹਦੇ ਨਾਲ ਪਲੈਨੀਅਸ ਸਟਾਰ, ਇੱਕ ਪਲੈਨੀਅਸ ਤਾਰੇ ਦੇ ਉੱਤੇ ਰਿਸਰਚ ਚੱਲ ਰਹੀ ਸੀ। ਜਦੋਂ ਉਹ ਰਿਸਰਚ ਚੱਲਦੀ ਸੀ ਤਾਂ ਇੱਕ ਚੀਜ਼ ਦੇਖਣ ਨੂੰ ਮਿਲੀ ਜਿਹੜੀ ਬੜੀ ਅਜੀਬ ਸੀ ਕਿ ਧਰਤੀ ਤੋਂ ਸਿੱਧੀਆਂ ਰੋਸ਼ਨੀਆਂ ਉਸ ਤਾਰੇ ਵੱਲ ਨੂੰ ਜਾਂਦੀਆਂ ਸੀ। ਇਹ ਰੋਸ਼ਨੀ ਧਰਤੀ ਤੋਂ ਪਲੈਨੀਅਸ ਤਾਰੇ ਵੱਲ ਨੂੰ ਕਿਉਂ ਜਾ ਰਹੀ ਸੀ, ਇਹ ਹਾਲੇ ਤੱਕ ਉਹਨਾਂ ਲਈ ਰਹੱਸ ਬਣਿਆ ਹੋਇਆ। ਉੱਥੇ ਹੀ ਜਿੱਥੇ ਰੋਸ਼ਨੀ ਰਿਕਾਰਡ ਕੀਤੀ ਗਈ, ਧਰਤੀ ਤੋਂ 40 ਪ੍ਰਕਾਸ਼ ਸਾਲ ਦੂਰ ਇੱਕ ਬੜੀ ਵੱਡੀ ਟੱਕਰ ਸਪੇਸ ਏਜੰਸੀਆਂ ਨੇ ਰਿਕਾਰਡ ਕੀਤੀ, ਪਰ ਉਹ ਟੱਕਰ ਕਿਉਂ ਤੇ ਕਿਸ ਚੀਜ਼ ਦੀ ਸੀ, ਇਹਦੇ ਬਾਰੇ ਹਾਲੇ ਤੱਕ ਵੀ ਰਹੱਸ ਬਣਿਆ ਹੋਇਆ। ਏਜੰਸੀਆਂ ਨੂੰ, ਸਪੇਸ ਏਜੰਸੀਆਂ ਨੂੰ ਇਹਦਾ ਕੁਝ ਨਹੀਂ ਪਤਾ ਲੱਗਿਆ। ਹਾਂ, ਪਰ ਇਹਨਾਂ ਦਾ ਮੰਨਣਾ ਕਿ ਸਾਡੇ ਤੋਂ ਦੂਰ ਕਿਸੇ ਗਲੈਕਸੀ ਦੇ ਵਿੱਚ ਅੱਜ ਵੀ ਇੱਕ ਬਹੁਤ ਵੱਡਾ ਯੁੱਧ ਚੱਲ ਰਿਹਾ, ਜਿਸ ਯੁੱਧ ਦੇ ਕਾਫੀ ਸਬੂਤ ਇਹਨਾਂ ਦੇ ਹੱਥ ਲੱਗੇ ਨੇ। ਤੇ ਉੱਥੇ ਹੀ ਜੇ ਦੂਸਰੇ ਪਾਸੇ ਦੇਖੀਏ, ਇਸ ਟੱਕਰ ਦੇ 20 ਸਾਲ ਬਾਅਦ ਸੂਰਜ ਦੇ ਉੱਤੇ ਇੱਕ ਕਾਲੇ ਰੰਗ ਦਾ ਦਾਗ ਬਣਨਾ ਸ਼ੁਰੂ ਹੋ ਗਿਆ। ਇਸ ਦਾਗ ਨੇ ਵੀ ਸਪੇਸ ਏਜੰਸੀਆਂ ਨੂੰ ਬਹੁਤ ਫਿਕਰ ਦੇ ਵਿੱਚ ਪਾਇਆ ਤੇ ਇੱਥੋਂ ਸਪੇਸ ਏਜੰਸੀਆਂ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਹੋਵੇ ਨਾ ਹੋਵੇ ਕਿਸੇ ਦੂਸਰੀ ਡਾਇਮੈਂਸ਼ਨ ਦੇ ਵਿੱਚ, ਕਿਸੇ ਦੂਸਰੀ ਗਲੈਕਸੀ ਦੇ ਵਿੱਚ ਕੋਈ ਹੋਰ ਮਖਲੂਕ, ਕੋਈ ਹੋਰ ਦੁਨੀਆ ਦੇ ਵਾਸੀ ਨੇ ਜਿਹੜੇ ਉਹ ਸਾਡੇ ਸੂਰਜ ਦੀ ਊਰਜਾ ਲੈ ਕੇ ਜਾ ਰਹੇ ਨੇ ਆਪਣੀ ਲੜਾਈ ਦੇ ਵਿੱਚ ਵਰਤਣ ਵਾਸਤੇ।
ਸੋ ਸੂਰਜ ਦੇ ਉੱਤੇ ਐਸੀਆਂ ਬਹੁਤ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ ਜਦੋਂ ਤੁਸੀਂ ਕਿਸੇ ਨਾ ਕਿਸੇ ਅਜੀਬ ਜਿਹੀ ਕਿਸੇ ਐਸੇ UFO ਨੂੰ ਜਾਂ ਐਸੀ ਕਿਸੇ ਚੀਜ਼ ਨੂੰ ਜਿਹਦੇ ਬਾਰੇ ਅਸੀਂ ਕੋਈ ਜਾਣਕਾਰੀ ਨਹੀਂ ਰੱਖਦੇ, ਸੂਰਜ ਦੀ ਰੋਸ਼ਨੀ ਨੂੰ ਖਿੱਚ ਕੇ ਉੱਡਦੇ ਹੋਏ ਦੇਖਿਆ ਹੋਵੇ। ਤੇ ਇਹ ਵੀਡੀਓ ਕੋਈ ਇੱਕ ਨਹੀਂ ਹੈਗੀਆਂ, ਐਸੀਆਂ ਬਹੁਤ ਸਾਰੀਆਂ ਵੀਡੀਓ ਰਿਕਾਰਡਡ ਇੰਟਰਨੈਟ ਤੇ ਪਈਆਂ ਨੇ। ਇੰਟਰਗਲੈਕਟਿਕ ਜੰਗ ਕੁਛ ਐਦਾਂ ਦਾ ਲਫ਼ਜ਼ ਵਰਤਦੇ ਨੇ ਉਹ, ਜਿਹੜੇ ਦੂਸਰੀਆਂ ਗਲੈਕਸੀਆਂ ਦੇ ਵਿੱਚ ਜੰਗ ਹੁੰਦੀ ਆ। ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਆਹ ਜਿਹੜੀਆਂ ਵੀਡੀਓ ਨੇ, ਇਹ ਵੀ ਬਹੁਤ ਸਾਰੀਆਂ ਆਪਾਂ ਨੂੰ ਇੰਟਰਨੈਟ ਤੇ ਮਿਲ ਜਾਂਦੀਆਂ ਨੇ ਕਿ ਕਿੱਦਾਂ UFO ਦੇ ਗਰੁੱਪ ਦੇ ਗਰੁੱਪ ਥੱਲਿਓਂ ਲਾਵੇ ਦੇ ਵਿੱਚੋਂ ਜਾਂ ਜਵਾਲਾਮੁਖੀ ਦੇ ਵਿੱਚੋਂ ਨਿਕਲਦੇ ਆ ਜਾਂ ਜਵਾਲਾਮੁਖੀ ਦੇ ਵਿੱਚ ਐਂਟਰ ਕਰਦੇ ਨੇ। ਤੁਹਾਨੂੰ ਇਹ ਵੀ ਯਾਦ ਹੋਣਾ, ਕੁਝ ਸਮੇਂ ਪਹਿਲਾਂ ਇੱਕ ਭੈਣ ਨੇ ਇੱਕ ਪੋਡਕਾਸਟ ਦੇ ਵਿੱਚ ਇਹ ਗੱਲ ਕਰਤੀ ਸੀ ਕਿ ਸੂਰਜ ਦੇ ਉੱਤੇ ਬੰਦੇ ਰਹਿੰਦੇ ਆ, ਮਤਲਬ ਕਿ ਸੂਰਜ ਦੇ ਉੱਤੇ ਆਪਣੀ ਇੱਕ ਦੁਨੀਆ ਵਸਾਈ ਹੋਈ ਆ। ਤਾਂ ਉਦੋਂ ਉਸ ਭੈਣ ਦਾ ਬੜਾ ਮਜ਼ਾਕ ਉਡਾਇਆ ਗਿਆ ਸੀ। ਖੈਰ, ਉਹ ਕਿਉਂਕਿ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿੰਨਾ ਚਿਰ ਤੱਕ ਆਪਾਂ ਨੂੰ ਚੀਜ਼ਾਂ ਦੀ ਸਮਝ ਨਹੀਂ ਹੈਗੀ, ਹੈ ਨਾ, ਤਾਂ ਸਾਰੇ ਬੰਦੇ ਇਹ ਚੀਜ਼ਾਂ ਨਹੀਂ ਮੰਨਦੇ। ਤੁਸੀਂ ਅਕਾਲ ਪੁਰਖ ਨਾਲ ਜੁੜ ਕੇ, ਅੰਤਰ ਧਿਆਨ ਹੋ ਕੇ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਦੇਖ ਵੀ ਸਕਦੇ ਹੋ ਤੇ ਉਹਨਾਂ ਬਾਰੇ ਜਾਣ ਵੀ ਸਕਦੇ ਹੋ ਜੋ ਸਾਡੀ ਸੋਚ ਸਮਝ ਤੋਂ ਪਰੇ ਦੀ ਖੇਡ ਆ। ਕੁਛ ਵੀ ਹੋਵੇ, ਇਨਸਾਨ ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਬੰਦੇ ਨੂੰ ਪਰਮਾਤਮਾ ਨੇ ਇੰਨੀ ਕੁ ਤਾਕਤ ਦਿੱਤੀ ਆ ਕਿ ਇਸ ਬ੍ਰਹਿਮੰਡ ਦੇ ਵਿੱਚ ਕੋਈ ਇੱਕ ਚੀਜ਼ ਤਾਂ ਆਉਂਦੀ ਨਹੀਂ, ਪੂਰੀ ਕਾਇਨਾਤ ਆ ਜਾਂਦੀ ਹੈ। ਇਹ ਜਿਹੜੀਆਂ ਚੀਜ਼ਾਂ ਦੇ ਬਾਰੇ ਅਸੀਂ ਗੱਲ ਕਰਦੇ ਹਾਂ ਨਾ, ਇਹਦੀ ਜਾਣਕਾਰੀ ਵੀ ਸਾਡੇ ਅੰਦਰ ਪਰਮਾਤਮਾ ਨੇ ਰੱਖੀ ਹੋਈ ਆ ਤੇ ਅਸੀਂ ਅੰਦਰੋਂ ਚੇਤਨਾ ਦੇ ਮਾਰਗ ਤੇ ਚੱਲ ਕੇ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਲੈ ਸਕਦੇ ਹਾਂ। ਜਿੱਥੇ ਸਾਇੰਸ ਨਹੀਂ ਪਹੁੰਚ ਸਕਦੀ, ਉੱਥੇ ਇਨਸਾਨ ਚੇਤਨਾ ਦੇ ਮਾਰਗ ਤੇ ਚੱਲ ਕੇ ਪਹੁੰਚ ਸਕਦਾ। ਕੀ 3I Atlas ਦਾ ਵਾਪਸ ਆਉਣਾ, ਅਨੂਨਾਕੀ ਦਾ ਵਾਪਸ ਆਉਣਾ? ਕਿਉਂਕਿ ਇਹੋ ਜਿਹੇ ਬਹੁਤ ਸਾਰੇ ਸਵਾਲ ਨੇ ਜਿਹੜੇ ਇੰਟਰਨੈਟ ਦੇ ਉੱਤੇ ਅੱਜ ਵੀ ਕਹੇ ਜਾਂਦੇ ਆ, ਪੁੱਛੇ ਜਾਂਦੇ ਨੇ। ਸੋ ਇਹ ਚੀਜ਼ ਹੈ ਕੀ ਆ, ਇਹਦਾ ਮਕਸਦ ਕੀ ਆ, ਇਹਦੇ ਬਾਰੇ ਤਾਂ ਅਕਾਲ ਪੁਰਖ ਵਾਹਿਗੁਰੂ ਜਾਣਦਾ। ਪਰ ਆਪਾਂ ਤੁਹਾਨੂੰ ਅਕਸਰ ਹੀ ਕਿਹਾ ਕਿ ਪਰਮਾਤਮਾ ਬਹੁਤ ਵੱਡਾ, ਸਾਡੀ ਸੋਚ ਸਮਝ ਤੋਂ ਕਿਤੇ ਅੱਗੇ ਦੀਆਂ ਖੇਡਾਂ ਨੇ ਇਹ। ਸੋ ਜੇ ਤੁਸੀਂ ਇਹਨਾਂ ਖੇਡਾਂ ਨੂੰ ਜਾਣਨਾ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਸਿਮਰਨ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।